ਭਾਨਾ ਸਿੱਧੂ ਸਟੇਜ ਤੋਂ ਹੋ ਗਿਆ ਤੱਤਾ, ਮਾਰੀ ਸਰਕਾਰ ਨੂੰ ਸਿੱਧੀ ਲਲਕਾਰ। ਤਾਂ ਬੀਤੇ ਦਿਨ ਬਠਿੰਡਾ ਦੇ ਪਿੰਡ ਬੱਲੋ ਦੇ ਵਿੱਚ ਨੌਜਵਾਨ ਸ਼ਹੀਦ ਸ਼ੁਭਕਰਨ ਨੂੰ ਸ਼ਰਧਾਂਜਲੀ ਦਿੱਤੀ ਜਾ ਰਹੀ ਸੀ, ਤਾਂ ਬਰਸੀ ਸਮਾਗਮ ਮਨਾਇਆ ਜਾ ਰਿਹਾ ਸੀ, ਤਾਂ ਇਸ ਮੌਕੇ ਭਾਨਾ ਸਿੱਧੂ ਦੇ ਵੱਲੋਂ ਸਟੇਜ ਤੋਂ ਲਲਕਾਰ ਮਾਰੀ ਹੈ ਤੇ ਨਾਲ ਹੀ ਕਹਿ ਦਿੱਤਾ ਕਿ ਮੇਰੇ ਤੇ ਵੀ ਜਿਹੜੇ ਪਰਚੇ ਕਰਵਾਏ ਸੀ ਉਹ ਵੀ ਸਰਕਾਰ ਨੇ ਕਰਵਾਏ ਨੇ। ਸਿੱਧਾ ਨਾਮ ਲੈ ਕੇ ਦੱਸ ਦਿੱਤਾ। ਤਾਂ ਭਾਨਾ ਸਿੱਧੂ ਨੂੰ ਇੰਨਾ ਗੁੱਸਾ ਆਖਰ ਕਿਉਂ ਸਰਕਾਰਾਂ ਦੇ ਉੱਤੇ ਆਇਆ, ਇੱਕ ਵਾਰ ਤੁਹਾਨੂੰ ਭਾਨੇ ਸਿੱਧੂ ਦੀ ਜ਼ੁਬਾਨੀ ਵੀ ਸੁਣਾ ਦਿੰਨੇ ਆ।
ਜੁਗ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਬੈਠੇ ਸਾਰੇ ਹੀ ਸਾਡੀਆਂ ਮਾਵਾਂ, ਸਾਡੇ ਬਜ਼ੁਰਗ, ਸਾਡੇ ਨੌਜਵਾਨ ਸਾਥੀਓ, ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮਰਨਾ ਆਪਾਂ ਹਰ ਇੱਕ ਨੇ ਹੈ। ਮੈਂ ਖਾਸ ਕਰਕੇ ਇਹ ਮੇਰੀ ਗੱਲ ਨੌਜਵਾਨ ਸਾਥੀਆਂ ਤੱਕ ਪਹੁੰਚਾਉਣਾ ਚਾਹੁੰਦਾ। ਨੌਜਵਾਨ ਸਾਥੀਓ, ਅੱਜ ਆਪਾਂ ਦੇਖ ਲਓ ਪੰਜਾਬ ਦੇ ਵਿੱਚ ਅਨੇਕਾਂ ਹੀ ਸਮੱਸਿਆਵਾਂ ਨਾਲ ਗੂੰਜ ਰਹੇ ਹਾਂ। ਕੋਈ ਨੌਜਵਾਨ ਨਸ਼ੇ ਨਾਲ ਮਰ ਜਾਂਦਾ ਹੈ, ਕੋਈ ਹੋਰ ਲੜਾਈ ਪੜਾਈ ਦੇ ਵਿੱਚ ਮਰ ਜਾਂਦਾ ਹੈ। ਸਾਨੂੰ ਉਹਨਾਂ ਨੂੰ ਬਿਲਕੁਲ ਯਾਦ ਨਹੀਂ ਕੀਤਾ ਜਾਂਦਾ। ਜਿਹੜੇ ਸਾਡੇ ਲਈ ਕੁਝ ਕਰਕੇ ਜਾਂਦੇ ਨੇਗੇ, ਉਹ ਕਦੇ ਮਰਦੇ ਨਹੀਂ, ਉਹ ਹਮੇਸ਼ਾ ਅਮਰ ਰਹਿੰਦੇ ਨੇਗੇ। ਸਾਰੇ ਹੀ ਸਾਡੇ ਤੁਸੀਂ ਦੇਖੀਏ ਨਾ ਬੁਲਾਰੇ, ਆਪਾਂ ਵਾਰ-ਵਾਰ ਇਹੀ ਗੱਲ ਕਰ ਰਹੇ ਹਾਂ ਕਿ ਸਾਡਾ ਸ਼ੁਭਕਰਨ ਸ਼ਹੀਦ ਅਮਰ ਰਹੇ, ਉਹ ਕਦੇ ਵੀ ਮਰਦੇ ਨਹੀਂ। ਮੇਰੀ ਨੌਜਵਾਨਾਂ ਨੂੰ ਬੇਨਤੀ ਇਹੀ ਆ, ਮੇਰੇ ਭਰਾਵਾਂ ਨੂੰ, ਵੀ ਆਪਾਂ ਆਪਣੇ ਪੰਜਾਬ ਲਈ, ਆਪਣੀ ਮਿੱਟੀ ਲਈ, ਆਪਣੀ ਧਰਤੀ ਲਈ ਕੁਝ ਕਰਕੇ ਜਾਈਏ, ਤਾਂ ਕਿ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਵੀ ਆਉਣ ਵਾਲੀਆਂ ਪੀੜ੍ਹੀਆਂ ਸਾਨੂੰ ਲੋਕ ਯਾਦ ਕਰ ਸਕਣ। ਇਹ ਸਭ ਤੋਂ ਵੱਡੀ ਸਾਡੀ ਜ਼ਿੰਮੇਵਾਰੀ ਹੈ। ਜਦੋਂ ਅਸੀਂ ਦੇਸ਼ ਲਈ, ਆਪਣੇ ਪੰਜਾਬ ਲਈ, ਆਪਣੀ ਕਿਸਾਨੀ ਲਈ, ਆਪਣੀ ਧਰਤੀ ਮਾਂ ਲਈ ਕੁਝ ਕਰਕੇ ਜਾਵਾਂਗੇ ਤਾਂ ਸਾਨੂੰ ਰਹਿੰਦੀ ਦੁਨੀਆ ਤੱਕ ਯਾਦ ਰੱਖਿਆ ਜਾਊ। ਇੱਕ ਗੱਲ ਮੈਨੂੰ ਹਮੇਸ਼ਾ ਬਹੁਤ ਰੜਕਦੀ ਹੈ, ਉਹ ਮੈਨੂੰ ਜਿਹੜੀ ਗੱਲ ਰੜਕਦੀ ਉਹ ਇਹ ਰੜਕਦੀ ਹੈ, ਜਿਵੇਂ ਕਿ ਸਾਡੇ ਕਿਸਾਨ ਆਗੂ ਵੀ ਕਾਨੂੰਨ ਵਿਵਸਥਾ ਦੀ ਗੱਲ ਕਰਦੇ ਨੇ ਕਿ ਸਾਡੀ ਜਿਹੜੀ ਕਾਨੂੰਨ ਵਿਵਸਥਾ ਉਹ ਕਿੰਨੀ ਜਿਹੜੀ ਡਾਵਾਂਡੋਲ ਹੈ। ਦੇਖੋ, ਇੱਕ ਪਾਸੇ ਸਾਡਾ ਸ਼ੁਭਕਰਨ ਸ਼ਹੀਦ ਮਾਰਿਆ ਗਿਆ, ਜਿਹੜਾ ਕਿ ਤਿੰਨ ਸੌ ਦੋ ਦਾ ਪਰਚਾ ਬਣਦਾ, ਉਹਦਾ ਪਰਚਾ ਜ਼ਿਕਰ ਕੀਤਾ ਗਿਆ ਤਾਂ ਅਣਪਛਾਤਿਆਂ ਬੰਦਿਆਂ ਉੱਪਰ ਕੀਤਾ ਗਿਆ, ਆਪਣੀ ਸਿੱਟ ਤਿਆਰ ਕਰਤੀ ਨਾ ਸਰਕਾਰਾਂ ਨੇ। ਪਰ ਸਾਡੇ ਜਿਹੜੇ ਕਿ ਤੁਹਾਨੂੰ ਸਭ ਨੂੰ ਪਤਾ ਕਿ ਪਿਛਲੇ ਸਮੇਂ ਦੇ ਵਿੱਚ ਜਿਹੜੇ ਸਾਡੇ ਕਿਸਾਨ ਆਗੂਆਂ ਤੇ ਬਾਏ ਨੇਮ ਪਰਚੇ ਕੀਤੇ ਗਏ ਨੇਗੇ, ਇੱਕ ਨਹੀਂ ਅਨੇਕਾਂ ਅੰਦੋਲਨਾਂ ਦੇ ਵਿੱਚ। ਜਿਵੇਂ ਸਭ ਤੋਂ ਵੱਡੀ ਆਪਾਂ ਅੰਦੋਲਨ ਦੀ ਗੱਲ ਕਰੀਏ, ਆਪਣੇ ਇੱਥੇ ਮੋਦੀ ਆਇਆ ਸੀਗਾ, ਉਸ ਮੋਦੀ ਦੀ ਗੱਲ ਕਰੀਏ ਆਪਾਂ, ਉਹਨੂੰ ਮੋਦੀ ਨੂੰ ਹੱਥ ਤੱਕ ਨਹੀਂ ਲਾਇਆ, ਉਹ ਸਾਰੂ ਸਾਰਿਆਂ ਨੂੰ ਸਾਰੀ ਘਟਨਾ ਦਾ ਪਤਾ ਹੀ ਹੈ। ਪਰ ਸਾਡੇ ਕਿਸਾਨ ਆਗੂਆਂ ਉੱਪਰ ਬਾਏ ਨੇਮ ਜਿਹੜੀਆਂ ਐਫ ਆਰ ਆਈਆਂ ਪਰਚੇ ਦਰਜ ਕੀਤੇ ਗਏ ਨੇਗੇ ਅੱਜ ਤੱਕ। ਜਿਹੜਾ ਕਿ ਸਾਡੀ ਮੌਜੂਦਾ ਸਰਕਾਰ ਦੀ ਗੱਲ ਕਰੀਏ, ਪੰਜਾਬ ਸਰਕਾਰ ਦੀ, ਇਹ ਸ਼ੁਭਕਰਨ ਦੀ ਜਿਹੜੀ ਕਿ ਤੁਹਾਨੂੰ ਪਤਾ ਸਭ ਨੂੰ ਗੋਲੀ ਵੱਜੀ ਆ, ਸਬੂਤ ਆ, ਸਿਰ ਵਿੱਚ ਦੀ ਗੋਲੀ ਲੰਘੀ ਆ, ਸਾਡਾ ਸ਼ਹੀਦ ਹੋਇਆ, ਅੱਜ ਤੱਕ ਇਹਦੇ ਤੋਂ ਉੱਪਰ ਕੱਖ ਨਹੀਂ ਕੀਤਾ ਗਿਆ। ਸਾਨੂੰ ਇਹ ਗੱਲਾਂ ਲਈ ਸੁਚੇਤ ਰਹਿਣ ਦੀ ਲੋੜ ਹੈ।
ਲਾਸਟ ਤੇ ਮੈਂ ਕੋਈ ਗੱਲ ਕਹਿਣਾ ਕਿ ਸਾਡੇ ਬਾਪੂ ਸਾਡੇ ਬਾਪੂ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ, ਸਾਨੂੰ ਅਜਿਹੇ ਆਗੂਆਂ ਨੂੰ ਪਛਾਣਨ ਦੀ ਲੋੜ ਹੈ, ਕਿਉਂਕਿ ਜ਼ਿਆਦਾਤਰ ਪਹਿਲਾਂ ਅਸੀਂ ਇਹੀ ਸੁਣਦੇ ਆਏ ਸੀਗੇ ਵੀ ਆਗੂ ਸਾਡੇ ਨੌਜਵਾਨਾਂ ਨੂੰ ਮਰਵਾ ਦਿੰਦੇ ਨੇ, ਸ਼ਹੀਦ ਕਰਵਾ ਦਿੰਦੇ ਨੇ। ਅੱਜ ਸਾਡਾ ਆਪਣਾ ਆਪ ਦਾਅ ਤੇ ਲਾ ਕੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਬੈਠੇ ਨੇ। ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਲੜਨ ਦੀ ਲੋੜ ਹੈ, ਅੰਦੋਲਨ ਨੂੰ ਤੇਜ਼ ਕਰਨ ਦੀ ਲੋੜ ਹੈ। ਤੁਹਾਡੇ ਸਾਰਿਆਂ ਦਾ, ਜਿੰਨੇ ਵੀ ਜਾਣੇ ਤੁਸੀਂ ਇੱਥੇ ਪਹੁੰਚੇ, ਤੁਹਾਡਾ ਧੰਨਵਾਦ। ਪਰਮਾਤਮਾ ਵਾਹਿਗੁਰੂ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਸਾਡੇ ਸ਼ਹੀਦ ਸ਼ੁਭਕਰਨ ਸਿੰਘ ਦੀ, ਦੀ ਆਤਮਾ ਨੂੰ ਸ਼ਾਂਤੀ ਬਖਸ਼ੇ ਤੇ ਪਰਿਵਾਰ ਨੂੰ ਚੜ੍ਹਦੀ ਕਲਾ 'ਚ ਰੱਖੇ। ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।